ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ YouTube channel Socialmediaupdate ਉੱਤੇ, ਜਿੱਥੇ ਅਸੀਂ ਨਾ ਸਿਰਫ ਖਬਰਾਂ ਨਹੀਂ ਸੁਣਾਉਂਦੇ ਬਲਕਿ ਦਿਲਾਂ ਦੀਆਂ ਕਹਾਣੀਆਂ ਨੂੰ ਜਿਉਂਦਾ ਕਰ ਦਿੰਦੇ ਹਾਂ। ਅੱਜ ਅਸੀਂ ਗੱਲ ਕਰਾਂਗੇ ਇੱਕ ਇਹੋ ਜਿਹੀ ਮਜ਼ਬੂਤ ਔਰਤ ਦੀ ਜੋ ਪੰਜਾਬ ਦੇ ਮਜ਼ਬੂਤ ਅਤੇ ਮਸ਼ਹੂਰ ਗਾਇਕ ਰਾਜਵੀਰ ਜਵੰਦਾ ਦੀ ਜ਼ਿੰਦਗੀ ਦੀ ਭਾਗੀਦਾਰ ਸੀ। ਰਾਜਵੀਰ ਜੀ ਨੇ ਜਦੋਂ ਇਸ ਦੁਨੀਆ ਨੂੰ ਅਲਵਿਦਾ ਕਿਹਾ ਤਾਂ ਸਰਕਾਰ ਨੇ ਉਹਨਾਂ ਦੀ ਪਤਨੀ ਅਸ਼ਵਿੰਦਰ ਕੌਰ ਨੂੰ ਸਰਕਾਰੀ ਨੌਕਰੀ ਦਾ ਸਹਾਰਾ ਦਿੱਤਾ ਅਤੇ ਹੁਣ ਪਹਿਲੀ ਵਾਰ ਉਹ ਹੈ ਭਾਵੁਕ ਅੱਖਾਂ ਨਾਲ ਰਾਜਵੀਰ ਜੀ ਦੀ ਪਸੰਦੀਦਾ ਡਰੈਸ ਪਾ ਕੇ ਆਪਣੀ ਨਵੀਂ ਸ਼ੁਰੂਆਤ ਕਰਨ ਵਾਲੀ ਹੈ। ਇਹ ਨਾ ਸਿਰਫ ਇੱਕ ਨੌਕਰੀ ਹੈ ਬਲਕਿ ਪਰਿਵਾਰ ਨੂੰ ਨਵੀਂ ਉਮੀਦ ਦੀ ਰੋਸ਼ਨੀ ਵੀ ਹੈ। ਜ਼ਿੰਦਗੀ ਕਈ ਵਾਰ ਇਹੋ ਜਿਹੇ ਟੈਸਟ ਪਾਉਂਦੀ ਹੈ ਜੋ ਔਰਤ ਨੂੰ ਆਪਣੀ ਅੰਦਰੂਨੀ ਤਾਕਤ ਨੂੰ ਜਿਉਂਦਾ ਕਰ ਦਿੰਦੀ ਹੈ। ਜਦੋਂ ਭਰਪੂਰ ਜਵਾਨੀ ਵਿੱਚ ਹੀ ਪਤੀ ਚਲਾ ਜਾਂਦਾ ਹੈ ਤਾਂ ਬੱਚੇ ਅਤੇ ਘਰ ਅਤੇ ਪੂਰੇ ਪਰਿਵਾਰ ਉਸ ਦੇ ਕੰਧਿਆਂ ਤੇ ਚੜ੍ਹ ਜਾਂਦਾ ਹੈ। ਨਾ ਚਾਹੁੰਦੇ ਹੋਏ ਵੀ ਔਰਤ ਨੂੰ ਅੱਗੇ ਵਧਣਾ ਪੈਂਦਾ ਹੈ। ਉਹ ਭੁੱਲ ਜਾਂਦੀ ਹੈ ਆਪਣੀ ਨਰਮਾਈ ਨੂੰ ਅਤੇ ਬਣ ਜਾਂਦੀ ਹੈ ਘਰ ਦਾ ਇੱਕ ਬੋਰਡ ਅਤੇ ਪਰਿਵਾਰ ਦਾ ਸਹਾਰਾ ਵੀ। ਬਿਲਕੁਲ ਐਸਾ ਹੀ ਰਾਜਵੀਰ ਜਵੰਦਾ ਨਾਲ ਵੀ ਹੋਇਆ। ਕੁਝ ਮਹੀਨੇ ਪਹਿਲਾਂ ਰਾਜਵੀਰ ਜੀ ਦੇ ਪਿਤਾ ਜੀ ਸਰਦਾਰ ਕਰਮਜੀਤ ਸਿੰਘ ਜਵੰਦਾ, ਜੋ ਪੰਜਾਬ ਪੁਲਿਸ ਵਿੱਚ ਸੇਵਾ ਨਿਭਾਉਂਦੇ ਸਨ, ਅਕਾਲ ਚਲਾਣਾ ਕਰ ਗਏ ਸਨ। ਉਹਨਾਂ ਨੇ ਘਰ ਨੂੰ ਹਮੇਸ਼ਾ ਮਜ਼ਬੂਤ ਬਣਾਏ ਰੱਖਿਆ, ਪਰ ਉਹਨਾਂ ਦੇ ਜਾਣ ਤੋਂ ਬਾਅਦ ਰਾਜਵੀਰ ਜੀ ਨੇ ਖੁਦ ਬਣ ਗਏ ਘਰ ਦੇ ਰਾਜਾ। ਉਹਨਾਂ ਨੇ ਨਾ ਸਿਰਫ ਆਰਥਿਕ ਜ਼ਿੰਮੇਵਾਰੀ ਨਿਭਾਈ ਬਲਕਿ ਮਾਂ ਨੂੰ ਪਿਤਾ ਜੀ ਦੀ ਖਾਲੀ ਜਗ੍ਹਾ ਵੀ ਨਹੀਂ ਮਹਿਸੂਸ ਹੋਣ ਦਿੱਤੀ। ਘਰ ਵਿੱਚ ਹੱਸੀ ਮਜ਼ਾਕ, ਬਾਹਰ ਵੀ ਉਹਨਾਂ ਦੀ ਖੁਸ਼ਮਿਜ਼ਾਜੀ ਲੋਕਾਂ ਨੂੰ ਆਕਰਸ਼ਿਤ ਕਰਦੀ ਰਹਿੰਦੀ। ਰਾਜਵੀਰ ਜੀ ਦਾ ਜੀਵਨ ਤਾਂ ਰੰਗੀਲੇ ਗੀਤਾਂ ਵਾਂਗ ਸੀ, ਕੋਈ ਝਗੜਾ ਨਹੀਂ, ਹਰ ਪਾਸੇ ਹੱਸੀ ਅਤੇ ਭਵਿੱਖ ਵਿੱਚ ਨਵੇਂ ਨਵੇਂ ਐਲਬਮਾਂ ਦੀਆਂ ਉਮੀਦਾਂ। ਪਰ ਕਿਸੇ ਨੇ ਨਹੀਂ ਸੋਚਿਆ ਸੀ ਕਿ 27 ਸਤੰਬਰ 2025 ਨੂੰ ਹਿਮਾਚਲ ਦੀ ਉਹ ਸੁੰਦਰ ਸੜਕ ਉਹਨਾਂ ਲਈ ਅੰਤਿਮ ਪੜਾਅ ਬਣ ਜਾਵੇਗੀ। ਯਾਰਾਂ ਨਾਲ 25 ਲੱਖ ਦੀ ਨਵੀਂ ਬਾਈਕ ਤੇ ਘੁੰਮਣ ਗਏ ਰਾਜਵੀਰ ਜੀ ਨੂੰ ਅਚਾਨਕ ਦੋ ਝੋਟੇ ਸਾਹਮਣੇ ਆ ਗਏ। ਬੈਲੈਂਸ ਗਿਆ, ਨਾਲ ਬਾਈਕ ਡਿੱਗੀ, ਰੀੜ੍ਹ ਦੀ ਹੱਡੀ ਅਤੇ ਸਰੀਰ ਦੇ ਹੋਰ ਹਿੱਸਿਆਂ ਨੂੰ ਗੰਭੀਰ ਚੋਟਾਂ ਲੱਗੀਆਂ। ਥਾਂ ਤੇ ਹੀ ਬੇਹੋਸ਼ ਹੋ ਗਏ ਉਹ ਅਤੇ ਹਸਪਤਾਲ ਵਿੱਚ 11 ਦਿਨਾਂ ਤੱਕ ਜਾਨ ਨਾਲ ਲੜਦੇ ਰਹੇ। ਅੰਤ ਵਿੱਚ 8 ਅਕਤੂਬਰ ਨੂੰ ਉਹਨਾਂ ਨੇ ਅਸ਼ਵਿੰਦਰ, ਬੱਚੇ ਅਤੇ ਮਾਂ ਨੂੰ ਰੋਂਦੇ ਪਰਿਵਾਰ ਛੱਡ ਕੇ ਅਮਰ ਲੋਕ ਵਿੱਚ ਸਵਰਗ ਸੁਧਾਰ ਗਏ। ਉਹਨਾਂ ਦੇ ਵਿਛੋੜੇ ਨੇ ਪੂਰੇ ਘਰ ਨੂੰ ਇੱਕ ਸਦਮਾ ਦੇ ਦਿੱਤਾ। ਕੋਈ ਮਰਦ ਨਹੀਂ ਬਚਿਆ ਜੋ ਲੋਕਾਂ ਨਾਲ ਦੁੱਖ ਵੰਡੇ। ਅੰਤਿਮ ਸੰਸਕਾਰ ਵਿੱਚ ਹਜ਼ਾਰਾਂ ਆਏ, ਕਿਉਂਕਿ ਰਾਜਵੀਰ ਜੀ ਤਾਂ ਹਰ ਦਿਲ ਦੇ ਰਾਜੇ ਸਨ। ਪਰ ਪਰਿਵਾਰ ਵਿੱਚ ਸਿਰਫ ਤਿੰਨ ਔਰਤਾਂ ਬਾਕੀ ਰਹਿ ਗਈਆਂ, ਅੱਖਾਂ ਵਿੱਚ ਹੰਝੂ, ਮੂੰਹ ਬੰਦ ਅਤੇ ਸਿਰ ਝੁਕੇ ਹੋਏ। ਇਹ ਸੀ ਉਹ ਦਰਦ ਜੋ ਬੋਲਾਂ ਨਾਲ ਨਹੀਂ ਬਿਆਨ ਹੋ ਸਕਦੇ। ਪਰ ਜ਼ਿੰਦਗੀ ਰੁਕਦੀ ਨਹੀਂ ਅਤੇ ਅਸ਼ਵਿੰਦਰ ਕੌਰ ਨੇ ਵੀ ਨਹੀਂ ਰੁਕਣਾ। ਹੁਣ ਉਹਨਾਂ ਨੇ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਆਪਣੇ ਮੋਢਿਆਂ ਤੇ ਚੁੱਕ ਲਈਆਂ ਹਨ। ਚੰਗੀ ਗੱਲ ਇਹ ਹੈ ਕਿ ਪੰਜਾਬ ਸਰਕਾਰ ਨੇ ਇੱਕ ਨੇਕ ਕਦਮ ਚੁੱਕਿਆ ਅਤੇ ਅਸ਼ਵਿੰਦਰ ਨੂੰ ਸਰਕਾਰੀ ਨੌਕਰੀ ਦਾ ਐਲਾਨ ਕੀਤਾ। ਇਹ ਨਾ ਸਿਰਫ ਆਰਥਿਕ ਮਦਦ ਹੈ ਬਲਕਿ ਰਾਜਵੀਰ ਜੀ ਦੇ ਸੁਪਨਿਆਂ ਨੂੰ ਜਿਉਂਦਾ ਰੱਖਣ ਵਾਲਾ ਹੈ। ਬੱਚਿਆਂ ਦਾ ਭਵਿੱਖ, ਘਰ ਦਾ ਸਕੂਨ ਸਭ ਇਸ ਨਾਲ ਮਜ਼ਬੂਤ ਹੋਵੇਗਾ। ਅਤੇ ਰਾਜਵੀਰ ਜੀ ਦੇ ਦੋਸਤ ਕਲਾਕਾਰਾਂ ਨੇ ਵੀ ਗਜ਼ਬ ਦਾ ਸਾਥ ਦਿੱਤਾ। ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਅਤੇ ਕਮੈਂਟਾਂ ਵਿੱਚ ਰਾਜਵੀਰ ਦੇ ਪਸੰਦੀਦਾ ਗੀਤ ਅਤੇ ਉਹਨਾਂ ਦੀ ਵਾਈਫ ਬਾਰੇ ਅਤੇ ਪੰਜਾਬ ਸਰਕਾਰ ਦੇ ਇਸ ਫੈਸਲੇ ਬਾਰੇ ਆਪਣੇ ਵਿਚਾਰ ਜ਼ਰੂਰ ਲਿਖੋ ਅਤੇ ਅਰਦਾਸ ਕਰੋ ਕਿ ਰਾਜਵੀਰ ਜੀ ਦੀ ਫੈਮਿਲੀ ਹਸੀ ਖੁਸ਼ੀ ਰਹਿਣ ਲੱਗਣ। ਮਿਲਦੇ ਹਾਂ ਅਗਲੇ ਅਪਡੇਟ ਵਿੱਚ। ਧੰਨਵਾਦ।